ਸਾਡੇ ਨਾਲ ਜ਼ਿਲ੍ਹਾ ਦੇ ਬਲ- ਅ, ਮੀਤ ਪ੍ਰਧਾਨ ਸੁਖਦੇਵ ਸਿੰਘ ਜੀ ਲੇਹਲ ਕਲਾਂ ਜੁੜੇ ਹੋਏ ਨੇ। ਅਸੀਂ ਅੱਜ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਡੱਲੇਵਾਲ ਸਾਹਿਬ ਤੋਂ ਤੁਸੀਂ ਕਿਉਂ ਵੱਖ ਹੋ ਗਏ? ਤੁਹਾਡੀ ਕਿਹੜੀ ਵਿਚਾਰਧਾਰਾ 'ਚ ਫਰਕ ਪੈ ਗਿਆ ਜਿਹੜੀ ਤੁਸੀਂ ਉਹਨਾਂ ਨੂੰ ਵੱਖ ਇਕਾਈ ਬਣਾਈ ਜੀ? ਦੱਸੋ ਜੀ ਸੁਖਦੇਵ ਸਿੰਘ ਜੀ।
ਜਿਹੜਾ ਡੱਲੇਵਾਲ ਤੋਂ ਵੱਖ ਹੋਣ ਤੋਂ ਗੱਲ ਹੈ, ਇਹ ਵੱਖ ਹੋਣ ਦੀ ਇਹ ਗੱਲ ਹੈ ਵੀ ਡੱਲੇਵਾਲ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਕੁਛ ਗੱਲਾਂ ਪੁੱਛੀਆਂ ਵੀ ਗੱਲਾਂ ਕਿਹੜੀਆਂ ਜੀ, ਉਹ ਜਿਹੜੀ ਕਿ ਹੁਣ ਖਨੌਰੀ ਬਾਰਡਰ ਤੇ ਬੈਠੇ ਸੀ ਅਸੀਂ, ਤੇਰਾਂ ਮਹੀਨੇ ਉੱਥੇ ਲਾਏ, ਬਹੁਤ ਵੱਡਾ ਲੰਮਾ ਸਮਾਂ ਅਸੀਂ ਉੱਥੇ ਸੰਕਟ ਭੋਗਿਆ ਕਿਸਾਨਾਂ ਨੇ, ਅਸੀਂ ਕੀ ਸਾਰੇ ਪੰਜਾਬ ਦੇ ਕਿਸਾਨਾਂ ਨੇ ਭੋਗਿਆ। ਉੱਥੋਂ ਸਰਕਾਰ ਨੇ ਚਲੋ ਜ਼ਬਰ ਕਰਿਆ ਸਾਡੇ ਤੇ, ਸਾਡਾ ਧਰਨਾ ਸੀ ਜਿਹੜਾ ਤੋੜ ਮਰੋੜ ਕਰਤਾ, ਧਰਨਾ ਚੁਕਾਤਾ, ਉਹ ਹੋ ਗਿਆ। ਉਸ ਤੋਂ ਬਾਅਦ ਜਦੋਂ ਡੱਲੇਵਾਲ ਨੂੰ ਵੀ ਅਰੈਸਟ ਕਰ ਲਿਆ, ਹੋਰ ਸਾਡੇ ਸਾਥੀਆਂ ਨੂੰ ਵੀ ਅਰੈਸਟ ਕਰਿਆ, ਆ- ਆਗੂਆਂ ਨੂੰ, ਜਦੋਂ ਉਹ ਵੀ ਸਾਰੇ ਬਾਹਰ ਆ ਗਏ, ਉਸ ਤੋਂ ਬਾਅਦ ਸਾਡੀ ਮੀਟਿੰਗ ਹੋਈ ਅ, ਮੋਗੇ। ਉੱਥੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਜੀਤ ਸਿੰਘ ਨੇ ਕਾਕਾ ਸਿੰਘ ਨੂੰ ਤੇ ਡੱਲੇਵਾਲ ਨੂੰ ਇਹ ਪੁੱਛਿਆ ਵੀ ਹੁਣ ਜਿਹੜਾ ਆਪਣਾ ਮਤਲਬ ਧਰਨਾ ਸੀ ਇਹ ਸਰਕਾਰ ਨੇ ਚੁਕਾਤਾ, ਜਿਹੜਾ ਆਪਣੇ ਕਰੋੜਾਂ ਰੁਪਈਆਂ ਦਾ ਸਮਾਨ ਕਿਸਾਨਾਂ ਦਾ ਸਰਕਾਰ ਨੇ, ਪ੍ਰਸ਼ਾਸਨ ਨੇ ਉੱਥੋਂ ਗਾਇਬ ਕਰ ਲਿਆ, ਵੀ ਉਹਦੇ ਬਾਰੇ ਹੁਣ ਤੁਸੀਂ ਆਪਣੀ ਜਥੇਬੰਦੀ ਵੱਲੋਂ ਆਪਣੀ ਕੀ ਅਗਲੀ ਰਣਨੀਤੀ ਹੈ ਵੀ ਉਹਨੂੰ ਪੂਰਾ ਕਿਵੇਂ ਕਰਾਉਣਾ ਹੈ। ਉਸੇ ਡੱਲੇਵਾਲ ਨੇ ਬਿਆਨ ਦਿੱਤਾ, ਕਾਕਾ ਸਿੰਘ ਨੇ ਬਿਆਨ ਦਿੱਤਾ ਵੀ ਜਿਹੜਾ ਆਪਣਾ ਕਿਸਾਨਾਂ ਦਾ ਨੁਕਸਾਨ ਹੋਇਆ ਇਹਨੂੰ ਇੱਕ ਇੱਕ ਪੈਸਾ ਕਰਕੇ ਸਰਕਾਰ ਤੋਂ ਅਸੀਂ ਮੁਆਵਜ਼ਾ ਲਵਾਂਗੇ, ਕਿਸਾਨਾਂ ਦਾ ਘਰੇ ਬੈਠਿਆਂ ਦਾ ਸਮਾਨ ਉਹਦਾ ਮੁਆਵਜ਼ਾ ਪਹੁੰਚਾਵਾਂਗੇ। ਉਸ ਤੋਂ ਬਾਅਦ ਲੰਬੀ ਚੱਲਦੀ ਰਹੀ ਗੱਲ। ਉਸ ਤੋਂ ਬਾਅਦ ਡੱਲੇਵਾਲ ਨੇ ਇੱਕ ਮਤਲਬ ਇਹ ਪ੍ਰੋਗਰਾਮ ਬਣਾ ਲਿਆ ਵੀ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਇੱਕ ਯਾਤਰਾ ਕੱਢੂੰਗਾ। ਜਦੋਂ ਇਹ ਪ੍ਰੋਗਰਾਮ ਬਣਾਇਆ ਉਹ ਤੇ ਫੇਰ ਸਵਾਲ ਖੜਾ ਹੋਇਆ ਵੀ ਪ੍ਰਧਾਨ ਜੀ ਤੁਸੀਂ ਇਹ ਤਾਂ ਅਗਲਾ ਪ੍ਰੋਗਰਾਮ ਹੈ ਆਪਣਾ, ਜਿਹੜਾ ਆਪਣਾ ਸਮਾਨ ਸੀ ਕਿਸਾਨਾਂ ਦਾ ਜਿਹੜਾ ਖਨੌਰੀ ਤੋਂ ਅਹ, ਸਰਕਾਰ ਨੇ ਤੋੜਿਆ, ਪ੍ਰਸ਼ਾਸਨ ਨੇ ਲੁੱਟਿਆ, ਅਹ, ਦੱਬਿਆ, ਉਹ ਤੋਂ ਟਰਾਲੀਆਂ ਵੀ ਨਿਕਲ ਰਹੀਆਂ ਨੇ, ਵੀ ਉਹਦੇ ਬਾਰੇ ਤੁਸੀਂ ਕੀ ਸੋਚਿਆ, ਫਿਰ ਉਹਨੂੰ ਛੱਡਤਾ?
ਚਮਕੌਰ।
ਜਦੋਂ ਇਹ ਸਵਾਲ ਪੁੱਛੇ ਤੇ ਡੱਲੇਵਾਲ ਨੂੰ ਮਜਬੂਰ ਕੀਤਾ ਗਿਆ, ਡੱਲੇਵਾਲ ਇਹਦੇ ਜਵਾਬ ਦੇਣ ਦੇ ਸ- ਬਜਾਏ ਕੁਛ ਬੰਦਿਆਂ ਦੇ ਮਗਰ ਲੱਗ ਕੇ ਸਰਜੀਤ ਸਿੰਘ ਨੂੰ ਮਤਲਬ ਇਹ ਗੱਲ ਕਹਿਤਾ ਵੀ ਸਰਜੀਤ ਸਿੰਘ ਦੇ ਦੋਸ਼ ਲਾਤਾ ਵੀ ਉਹ ਜਥੇਬੰਦੀ ਮੀਟਿੰਗਾਂ 'ਚ ਨਹੀਂ ਆਉਂਦਾ ਤੇ ਉਹਦੇ ਕੋਲੇ ਦੋ ਲੱਖ ਰੁਪਈਆ ਮੈਂਬਰਸ਼ਿਪ ਦਾ ਪਿਆ ਸੀ ਸਾਡਾ, ਉਹਨੂੰ ਇੱਕ ਵਾਰੀ ਇਹ ਵੀ ਕਹਿਤਾ ਵੀ ਉਹ ਖਾ ਗਿਆ।
ਇਹ ਜਦੋਂ ਇਹੋ ਜਿਹੇ ਝੂਠੇ ਦੋਸ਼ ਲਾਉਣ ਲੱਗੇ, ਫਿਰ ਅਸੀਂ ਇਸ ਗੱਲ ਤੇ ਸਾਨੂੰ ਹੋਇਆ ਵੀ ਇਹ ਆਪਾਂ ਨੂੰ ਸਵਾਲ ਪੁੱਛਣ ਦੇ ਬਜਾਏ ਆਪਣੇ ਤੇ ਸਵਾਲ ਕਰਤਾ ਇਹਨੇ। ਜਦੋਂ ਇਹ ਗੱਲ ਹੋਈ, ਫਿਰ ਇੱਕ ਮਤਲਬ ਅਸੀਂ ਨੇ ਸੋਚਿਆ ਵੀ ਆਪਾਂ ਕੀ ਬਣਨਾ ਚਾਹੀਦਾ। ਫਿਰ ਜਿਹੜੀ ਅਸਲੀ ਜਥੇਬੰਦੀ ਬਣੀ ਹੋਈ ਸੀ ਨਾ, ਪਸੌਰਾ ਸਿੰਘ ਸਿੱਧੂਪੁਰ ਦੇ ਨਾਂ ਤੇ ਜਥੇਬੰਦੀ ਸੀ। ਜਦੋਂ ਸਤਾਰਾਂ ਦੇ ਵਿੱਚ ਜਥੇ ਸਿੱਧੂਪੁਰ ਦੀ ਡੈਥ ਹੋਈ ਹੈ, ਉਦੋਂ ਡੱਲੇਵਾਲ ਨੂੰ ਤਾਂ ਇੱਕ ਮਤਲਬ ਕਾਰਜਕਾਰੀ ਕਨਵੀਨਰ ਕਹਿ ਲਓ, ਪ੍ਰਧਾਨ ਕਹਿ ਲਓ, ਲਾਇਆ ਗਿਆ ਸੀ। ਉਹਦੇ ਵਿੱਚ ਉਦੋਂ ਬਾਅਦ ਇਹਦਾ ਮਤਲਬ ਸੀ ਵੀ ਜਿਹੜਾ ਕਨਵੀਨਰ ਹੁੰਦਾ ਹੈ ਉਹਦੀ ਚੋਣ ਹੁੰਦੀ ਹੈ ਸਾਲ ਬਾਅਦ ਕਾਰਜਕਾਰੀ ਦੀ, ਜੇ ਆਪਾਂ ਪ੍ਰਧਾਨ ਚੁਣ ਲੈਂਦੇ ਹਾਂ ਉਹਦੀ ਹੁੰਦੀ ਹੈ ਤਿੰਨ ਸਾਲਾਂ ਬਾਅਦ। ਜਦੋਂ ਸਾਲ ਵੀ ਟੱਪਿਆ, ਦੋ ਵੀ ਟੱਪੇ, ਤਿੰਨ ਵੀ ਟੱਪੇ, ਇਹ ਗੱਲ ਚੱਲਦੀ ਰਹੀ ਵੀ ਤੁਸੀਂ ਪ੍ਰਧਾਨ ਜੀ ਚੋਣ ਕਿਉਂ ਨਹੀਂ ਕਰਾਉਂਦੇ, ਪੰਜਾਬ ਦੀ ਵੀ ਚੋਣ ਕਰਾਓ, ਸੂਬੇ ਦੀ, ਜ਼ਿਲ੍ਹਿਆਂ ਦੀ ਕਰਾਓ, ਬਲਾਕਾਂ ਦੀ ਕਰਾਓ, ਪਿੰਡਾਂ ਦੀ ਕਰਾਓ। ਇਹ ਚੋਣ ਕਰਾਉਣ ਤੋਂ ਕੋਈ ਨਹੀਂ, ਚੋਣ ਕਰਾਵਾਂਗੇ, ਕੋਈ ਨਹੀਂ ਚੋਣ ਕਰਾਵਾਂਗੇ। ਮੈਂਬਰਸ਼ਿਪ ਵੀ ਕਟਾ ਲਈ ਇਹਨਾਂ ਨੇ। ਮੈਂਬਰਸ਼ਿਪ ਇਹ ਗੱਲ ਕਹਿ ਕੇ ਛੱਡੀ ਵੀ ਤੁਸੀਂ ਮੈਂਬਰਸ਼ਿਪ ਆਪਣੇ ਜ਼ਿਲ੍ਹੇ ਦੀ ਜ਼ਿਲ੍ਹੇ ਕੋਲ ਹੀ ਰੱਖੋ, ਅਸੀਂ ਲੈ ਲਾਂਗੇ। ਤੇ ਉਹ ਜਦ ਵੀ ਤੁਹਾਡੇ ਕੋਲੇ ਫੰਡ ਨਹੀਂ, ਉਹਨੂੰ ਤੁਸੀਂ ਵਰਤ ਸਕਦੇ ਹੋ, ਪਰ ਉਹ ਜਿਹੜੀ ਮੈਂਬਰਸ਼ਿਪ ਸੀ ਨਾ, ਉਹ ਨਾ ਕਿ ਉਹ ਪ੍ਰਧਾਨ ਕੋਲੇ ਆਈ, ਉਹ ਤਾਂ ਜ਼ਿਲ੍ਹੇ ਦੇ ਖਜ਼ਾਨਚੀ ਕੋਲੇ ਜਮ੍ਹਾਂ ਹੋਈ ਹੈ। ਜਨਰਲ ਸਕੱਤਰ ਹੈ ਜਿਹੜਾ ਜ਼ਿਲ੍ਹੇ ਦਾ, ਖਜ਼ਾਨਚੀ ਤੇ ਜਨਰਲ ਸਕੱਤਰ ਨੇ ਉਹਨਾਂ ਲੇਖਾ ਜੋਖਾ ਕਰਨਾ ਹੁੰਦਾ ਕੀ ਪੈਸਾ ਉਹਦੇ ਵਿੱਚੋਂ ਖਰਚ ਹੋਇਆ, ਜਾਇਜ਼ ਹੋਇਆ, ਨਜਾਇਜ਼ ਹੋਇਆ, ਲੋੜ ਤੇ ਹੋਇਆ, ਬੇਲੋੜ ਹੋਇਆ। ਉਹ ਸਾਰੀ ਜ਼ਿੰਮੇਵਾਰੀ ਉਹਨਾਂ ਦੋਨਾਂ ਦੀ ਹੁੰਦੀ ਹੈ। ਖਜ਼ਾਨਚੀ ਨੇ ਦੱਸਣਾ ਵੀ ਆਹ ਪੈਸਾ ਮੇਰੇ ਕੋਲੋਂ ਐਂ ਵਗ ਗਿਆ, ਜਨਰਲ ਸਕੱਤਰ ਨੇ ਉਹਦੀ ਖੋਜ ਕਰਨੀ ਹੁੰਦੀ ਹੈ ਵੀ ਇਹਨੂੰ ਸਹੀ ਪਾ ਕੇ ਲਿਖਣਾ ਜਾਂ ਉਹਦੇ ਵਿੱਚ ਕੋਈ ਫਰਕ ਹੈ, ਉਹਨੂੰ ਦੁਬਾਰਾ ਉਹਤੇ ਕੋਈ ਵਿਚਾਰ ਕਰਨੀ। ਇਹ ਚੱਲਦੇ ਚੱਲਦੇ ਉਹ ਵੀ ਹੋ ਗਿਆ। ਫੇਰ ਉਹਨੂੰ ਕਿਹਾ ਵੀ ਤੁਸੀਂ ਪ੍ਰਧਾਨ ਜੀ ਉਹ ਕਰਾਓ, ਚੋਣ ਕਰਵਾਓ, ਪੰਜਾਬ ਦੀ ਵੀ ਕਰਾਓ, ਜ਼ਿਲ੍ਹਿਆਂ ਦੀ ਵੀ ਕਰਾਓ, ਬਲਾਕਾਂ ਦੀ ਵੀ ਕਰਾਓ, ਪਿੰਡਾਂ ਦੀ ਵੀ ਕਰਾਓ। ਪਰ ਉਹਨਾਂ ਨੇ ਕੋਈ ਪਰਵਾਹ ਨਾ ਕਰੀ। ਇਹ ਟੋਕਾ ਟਾਕੀ ਕਰਨ ਤੋਂ ਬਾਅਦ ਜਦੋਂ ਇਹ ਜ਼ਿਆਦਾ ਮਤਲਬ ਨਾ ਗੱਲ ਨੇੜੇ ਆਈ, ਉਹਨਾਂ ਉੱਤੇ ਪ੍ਰਧਾਨ ਤੇ ਦੋਸ਼ ਲਾਉਣ ਲੱਗ ਗਏ ਇਕੱਠੇ ਹੋ ਕੇ ਸਾਰੇ। ਫਿਰ ਇਹ ਗੱਲ ਅੱਕ ਕੇ ਅਸੀਂ, ਪਸੌਰਾ ਸਿੰਘ ਦਾ ਬੇਟਾ ਹੈ ਦਲਵੀਰ ਸਿੰਘ, ਉਹਨੂੰ ਅਸੀਂ ਆਪਣਾ ਕਨਵੀਨਰ ਚੁਣ ਲਿਆ। ਜਥੇਬੰਦੀ ਚੋਂ ਵੱਖਰੇ ਨਹੀਂ ਹੋਏ, ਜਥੇਬੰਦੀ ਸਿੱਧੂ ਹੈ, ਉਹੀ ਸਿੱਧੂਪੁਰ ਹੈ, ਬੀ ਕੇ ਯੂ ਸਿੱਧੂਪੁਰ, ਉੱਥੇ ਅਸੀਂ ਉਹਦਾ ਕਨਵੀਨਰ ਚੁਣ ਲਿਆ। ਜਦੋਂ ਕੋਈ ਪ੍ਰਧਾਨ ਇਹ ਅਸੀਂ ਸੋਚਿਆ ਵੀ ਪ੍ਰਧਾਨ ਹੁਣ ਐਂ ਕਹਿ ਲਓ ਵੀ ਆਪਣੀਆਂ ਗਤੀਆਂ ਵਿਧੀਆਂ ਤੋਂ ਭੱਜ ਗਿਆ, ਇਸ ਕਰਕੇ ਸਾਰੇ ਘੱਟੋ ਘੱਟ ਨੌ ਜ਼ਿਲ੍ਹੇ ਉੱਤੇ ਇਕੱਠੇ ਹੋਏ, ਉਹਨੂੰ ਕਨਵੀਨਰ ਲਾ ਲਿਆ। ਜਦੋਂ ਕਨਵੀਨਰ ਲਾਉਣ ਤੋਂ ਬਾਅਦ ਫਿਰ ਇਹ ਡੱਲੇਵਾਲ ਨੂੰ ਐਂ ਹੋ ਗਿਆ ਵੀ ਉਹ ਮੁੰਡਾ ਹੁਣ ਪ੍ਰਧਾਨ ਬਣੂਗਾ, ਜਥੇਬੰਦੀ ਤੇਰੇ ਹੱਥ ਚੋਂ ਖੁਸੂਗੀ।
ਪੱਕਾ ਲਾ ਜਾਏ ਫਿਰ।